ਯਾਰ ਆਪਾਂ ਕੋਈ ਕੰਮ ਕੁਮ ਹੀ ਲੱਭ ਲਈਏ, ਵਿਹਲੇ ਤੁਰੇ ਫਿਰਦੇ ਆ।
ਸਹੀ ਗੱਲ ਆ ਯਾਰ।
ਕੰਮ ਹੀ ਹੈ ਨਹੀਂ ਯਾਰ, ਹਨਾ?
ਹਾਂ, ਕੰਮ ਤੋਂ ਬਿਨਾਂ ਤਾਂ ਫਿਰ ਭੁੱਖੇ ਮਰ ਜਾਂਗੇ।
ਉਹੀ ਤਾਂ ਗੱਲ ਆ ਯਾਰ, ਕੰਮ ਲੱਭ ਲਈਏ। ਆ ਇੱਥੇ ਰੇੜੀ ਲਾਈ ਬੈਠੇ, ਭਲਾ ਇਹ ਜੂਸ ਜਾਸ ਪੀਨੇ ਆ।
ਚੱਲ ਨਾਲੇ ਪੁੱਛ ਲੈਂਦੇ ਇੱਥੇ।
ਕੀ ਹਾਲ ਨੇ ਜੀ?
ਵਧੀਆ ਪੁੱਤਰ ਵਧੀਆ, ਆਪਣੇ ਸੁਣਾਓ ਤੁਸੀਂ, ਗੱਲ ਕਿਹੜੀ ਏ?
ਵਧੀਆ ਜੀ ਵਧੀਆ।
ਆ ਮੁੰਡਿਆ ਕਿਵੇਂ ਵਿਹਲੇ ਹੀ ਲੱਗੇ ਫਿਰਦੇ ਜੇ, ਕੋਈ ਕੰਮ ਧੰਦਾ ਕਰ ਲਿਆ ਕਰੋ।
ਕੰਮ ਹੈਗਾ ਹੀ ਨਹੀਂ ਬਾਪੂ, ਕੀ ਕਰੀਏ, ਵਿਹਲੇ ਹੈਗੇ ਆ।
ਕੰਮ ਵਾਧੂ ਆ, ਸਰਵਿਸ ਸਟੇਸ਼ਨ ਲੱਗਿਆ ਪੁੱਤ ਉੱਥੇ ਤੇ ਸਾਨੂੰ ਤਾਂ ਬੰਦਾ ਨੀ ਧੋਣ ਵਾਲਾ ਮਿਲਦਾ।
ਤੇ ਬੰਦੇ
ਉੱਥੇ ਸਾਡੇ ਕੋਲੇ ਰਿਹਾ ਕਰੋ ਤੁਸੀਂ, ਨਾਲੇ ਆਪਾਂ ਖਾਇਆ ਪੀਆ ਕਰਾਂਗੇ, ਮੌਜਾਂ ਕਰਿਆ ਕਰਾਂਗੇ।
ਚੱਲ ਆਪਾਂ ਐ ਕਰਦੇ ਆ, ਕਿਵੇਂ ਉੱਥੇ ਲੱਗ ਜੀਏ?
ਹਾਂ,
ਹਾਂ, ਆਪਾਂ ਲੱਗ ਜਾਂਦੇ ਹਾਂ, ਸਹੀ ਹੈ, ਨਾਲੇ ਕੰਮ ਮਿਲ ਗਿਆ।
ਮੈਂ ਤਾਂ ਨਹੀਂ ਲੱਗਦਾ ਯਾਰ। ਉਹ ਤੂੰ ਕਦੋਂ ਨਹੀਂ ਲੱਗਦਾ?
ਨਹੀਂ ਯਾਰ।
ਚੱਲ ਫਿਰ ਐ ਕਰਾਂਗੇ ਅਸੀਂ
ਅਸੀਂ ਦੋਵੇਂ ਤਾਂ ਆ ਜਾਂਗੇ ਜੀ।
ਦੋਵੇਂ ਆ ਜਾਓਗੇ ਤਾਂ ਗੱਲ ਹੀ ਕੋਈ ਨਹੀਂ ਗੀ, ਇਹਦੇ ਚ ਕੀ ਗੱਲ ਏ?
ਹਾਂਜੀ।
ਇੱਥੇ ਤਾਂ ਸਾਡੇ ਕੋਲੇ ਵੇਲ ਨਹੀਂ ਮਿਲਦੀ ਇੱਕ ਮਿੰਟ ਦੀ ਵੀ ਭਾਈ। ਆ ਗਈ ਸਮਝ?
ਕੋਈ ਨਹੀਂ, ਆਪਾਂ ਆ ਜਾਂਗੇ ਜੀ।
ਜੋ ਤੁਹਾਡਾ ਮਾਲਾ ਬਣਦਾ ਉਹ ਅਸੀਂ ਹੱਕ ਨਹੀਂ ਰੱਖਦੇ।
ਹਾਂਜੀ ਹਾਂਜੀ, ਉਹਦਾ ਕੋਈ ਗੱਲ ਨਹੀਂ। ਚਲੋ ਠੀਕ ਆ ਜੀ, ਫਿਰ ਅਸੀਂ ਦੋਵੇਂ ਤਾਂ ਆਵਾਂਗੇ, ਇਹਦਾ ਨਹੀਂ ਆਉਂਦਾ।
ਠੀਕ ਆ ਪੁੱਤਰ, ਗੱਲ ਹੀ ਕੋਈ ਨਹੀਂ, ਤੜਕੇ ਟਾਈਮ ਨਾਲ ਆ ਜਾ ਕਰੋ।
ਠੀਕ ਆ ਜੀ, ਠੀਕ ਆ।
ਕੋਈ ਨੀ ਕੋਈ ਨੀ, ਚਲੀਏ ਫਿਰ।
ਮ- ਮੌਜਾਂ ਕਰੋ। ਤੇ ਇਹਨੇ ਤਾਂ ਕਾਹਦਾ ਆਣਾ ਏ, ਇਹ ਤਾਂ
ਠੀਕ ਆ ਜੀ। ਇਹ ਤਾਂ ਨਹੀਂ ਆਉਣਾ।
ਨਹੀਂ ਜੀ, ਮੈਂ ਤਾਂ ਨਹੀਂ ਆਉਂਦਾ।
ਪਹਿਲੇ ਨਾ ਨਾ ਕਰੀ ਜਾਂਦਾ ਏ।
ਠੀਕ ਆ ਜੀ। ਲੈ ਵੀ ਮੁੰਡਿਆ, ਕੰਮ ਤਾਂ ਮਿਲ ਗਿਆ। ਤੇ ਤੂੰ ਆਏਗਾ ਜੀ?
ਨਹੀਂ ਯਾਰ, ਮੈਂ ਤਾਂ ਨਹੀਂ ਆਉਂਦਾ।
ਕਿਉਂ, ਤੈਨੂੰ ਕੀ ਹੋਇਆ?
ਨਹੀਂ, ਤੁਸੀਂ ਕਰੋ ਜੀ।
ਚੱਲ ਭਰਾਵਾ ਤੇਰੀ ਮਰਜ਼ੀ, ਆਪਾਂ ਤਾਂ ਆਵਾਂਗੇ, ਠੀਕ ਆ।
ਸਹੀ ਗੱਲ ਆ। ਹੋਰ ਕੰਮ ਮਿਲ ਗਿਆ, ਹੋਰ ਕੀ ਚਾਹੀਦਾ।
ਆਪਾਂ ਕੰਮ ਹੀ ਲੱਭਦੇ, ਕੰਮ ਆਪਾਂ ਨੂੰ ਮਿਲ ਗਿਆ, ਹੋਰ ਆਪਾਂ ਨੂੰ ਕੀ ਚਾਹੀਦਾ। ਸਰਵਿਸ ਸਟੇਸ਼ਨ ਆਂਦਾ ਸੰਧੂ ਸਰਵਿਸ।
ਹਾਂ, ਇਹੀ ਆਂਦੇ ਸੀ ਯਾਰ।
ਆਜਾ ਵੇਖ ਤਾਂ ਲਈਏ।
ਬੰਦਾ ਵਾਕਈ ਹੈ ਨੀ, ਗੱਡੀਆਂ ਗੁੱਡੀਆਂ ਉਹੀ ਖੜੀਆਂ।
ਹਾਂ, ਉਵੇਂ ਹੀ ਖੜੀ ਹਨਾ।
ਹਾਂ।
ਹੂੰ।
ਸਹੀ ਗੱਲ ਆ। ਚੱਲ ਕੋਈ ਨਹੀਂ, ਆਵਾਂਗੇ ਸਵੇਰ ਤੋਂ। ਤੂੰ ਫਿਰ ਨਹੀਂ ਆਉਣਾ?
ਨਹੀਂ, ਮੈਂ ਤਾਂ ਨਹੀਂ ਆਉਂਦਾ, ਤੁਸੀਂ ਵੇਖੋ।
ਚੱਲ ਕੋਈ ਨੀ, ਅਸੀਂ ਤਾਂ ਆਵਾਂਗੇ।
ਚੱਲ ਭਰਾਵਾ ਤੇਰੀ ਮਰਜ਼ੀ ਫਿਰ।
ਯਾਰ ਇਹਨਾਂ ਨੂੰ ਤਾਂ ਵਧੀਆ ਕੰਮ ਮਿਲ ਗਿਆ, ਹੁਣ ਮੈਂ ਤਾਂ ਐਵੇਂ ਦਾ ਐਵੇਂ ਹੀ ਰਹਿ ਜਾਊਂਗਾ ਫਿਰ। ਕੋਈ ਲਾਈਏ ਸਕੀਮ, ਲੜਾਈਏ ਇਹਨਾਂ ਨੂੰ ਵੀ, ਕਰੀਏ ਫਿਰ ਕੋਈ ਹੀਲਾ ਵਸੀਲਾ। ਇਹ ਤਾਂ ਵਧੀਆ ਪੈਸੇ ਕਮਾਉਣ ਲੱਗ ਜਾਣਗੇ ਨਹੀਂ ਤਾਂ। ਚੱਲ ਲੜਾਉਂਦੇ ਆ ਇਹਨਾਂ ਨੂੰ, ਲਾਉਂਦੇ ਆ ਕੋਈ ਸਕੀਮ। ਚੱਲ ਅੱਜ ਤਾਂ ਚੱਲਦੇ ਆ ਫਿਰ ਘਰ ਨੂੰ, ਕੱਲ ਨੂੰ ਲਾਉਂਦੇ ਆ ਕੋਈ ਸਕੀਮ।
ਹੋਰ ਯਾਰ ਵਧੀਆ, ਆਪਾਂ ਨੂੰ ਕੰਮ ਤਾਂ ਵਧੀਆ ਮਿਲ ਗਿਆ ਹਨਾ।
ਸਹੀ ਗੱਲ ਆ, ਵਿਹਲੇ ਵੀ ਧੱਕੇ ਹੀ ਖਾਂਦੇ ਤੁਰੇ ਫਿਰਦੇ ਸੀ।
ਸਹੀ ਗੱਲ ਆ, ਇੱਥੇ ਵਧੀਆ ਆਪਾਂ ਨੂੰ ਕੋਈ ਚਾਰ ਰੁਪਈਏ ਦਾ ਬਚਣ ਗਈ, ਨਾਲੇ ਨਾਲੇ ਕੰਮ ਬਹੁਤ ਆ ਹਨਾ।
ਆਹੋ ਯਾਰ, ਕੋਈ ਵੀ ਨੀ ਹੁੰਦਾ ਇੱਥੇ ਹੁਣ।
ਸਹੀ ਗੱਲ ਆ, ਕੋ ਭਾਵੇਂ ਗੱਡੀਆਂ ਦੇ ਗੱਡੀਆਂ ਦੇ ਵਧੀਆ, ਮਤਲਬ ਰੋਟੀ ਆਪਣੀ ਵਧੀਆ ਪੱਕਦੀ ਹੋਊ, ਕਹਿਣ ਦਾ ਭਾਵ।
ਸਹੀ ਗੱਲ ਆ, ਵਿਹਲੇ ਤੁਰੇ ਫਿਰਦੇ ਸੀਗੇ, ਨਾਲੇ ਘਰ ਦੇ ਤਾਨੇ ਮਾਰਦੇ ਸੀ, ਵਿਹਲੇ ਕੋ ਕਰਦੇ ਨੀ।
ਹਾਂ, ਸਹੀ ਗੱਲ ਆ। ਨਾਲੇ ਤੂੰ ਐਂ ਕਰ, ਉਹ ਇੱਕ ਸਕੂਟਰੀ ਵੀ ਆਈ ਪਈ ਆ, ਤੂੰ ਉਹਨੂੰ ਧੋ ਦੇ ਤੇ ਮੈਂ ਉਹ ਗੱਡੀ ਧੋ ਦੇਣਾ।
ਹਾਂ। ਹਾਂ, ਗੱਡੀ ਤੇ ਕੱਪੜਾ ਮਾਰਨਾ, ਧੋ ਤਾਂ ਮੈਂ ਦਿੱਤੀ ਸੀ।
ਹਾਂ ਹਾਂ, ਚੱਲ ਮੈਂ ਉਹ ਤੇ ਕੱਪੜਾ ਜਿਹਾ ਮਾਰ ਦਿੰਦਾ ਤੇ ਤੂੰ ਉਹ ਸਕੂਟਰੀ ਵੀ ਉਹ ਬੈਟਰੀ ਵਾਲੀ ਪਤਾ ਨੀ ਕਿਹੜੀ ਆਈ ਆ, ਉਹ ਧੋ ਦੇ ਤੇ ਫਿਰ ਮੈਂ ਮਾੜਾ ਜਿਹਾ ਜਾਣਾ, ਠੀਕ ਆ।
ਹਾਂ। ਠੀਕ ਆ।
ਹਾਂ, ਫਿਰ ਮੈਂ ਉਹਨੇ ਜਦੋਂ ਸਾਹਮਣੇ ਇੱਕ ਅੱਧਾ ਮੋਟਰਸਾਈਕਲ ਆਇਆ ਵਗੈਰਾ ਧੋ ਦੇ, ਨਾ ਆਇਆ ਤਾਂ ਚੱਲ ਫਿਰ ਤਾਂ ਜਾਣਾ ਹੀ ਜੇ ਕੋਈ ਆਇਆ।
ਹਾਂ। ਚਲ ਆਇਆ ਫਿਰ ਧੋ ਦਿੰਦੇ ਆ।
ਚੱਲ ਆ ਫਿਰ ਕੋਈ ਨੀ।
ਇਹਨਾਂ ਦਾ ਕੰਮ ਵਾਹਵਾ ਚੱਲ ਪਿਆ, ਹੁਣ ਇਹਨਾਂ ਨੂੰ ਲੜਾਈਏ ਫਿਰ, ਬਹੁਤ ਦਿਨ ਹੋ ਗਏ ਆ, ਅੱਗੇ ਵੀ ਬਾਹਲੇ ਦਿਨ ਟੱਪ ਗਏ ਆ, ਬਾਹਲਾ ਚੱਲ ਪਿਆ ਕੰਮ ਆ। ਚੱਲ ਫਿਰ ਗੱਲਾਂ ਲਾ ਕੇ ਲੜਾਉਂਦੇ ਹੁਣ ਇਹਨਾਂ ਨੂੰ, ਚੱਲ ਚੱਲੀਏ।
ਚੱਲ ਯਾਰ, ਮੈਂ ਉਧਰ ਕੱਪੜਾ ਤਾਂ ਮਾਰ ਗਿਆ, ਆ ਵੀ ਦੋਵੇਂ ਧੁੱਪ ਗਏ ਆ ਨਾ।
ਹਾਂ, ਬਸ ਕੱਪੜਾ ਮਾਰਨਾ ਰਹਿ ਗਿਆ ਉਹਦੇ ਤੇ।
ਹਾਂ, ਤੇ ਹੁਣ ਮੈਨੂੰ ਮਾੜਾ ਜਿਹਾ ਕੰਮ ਆ ਤੇ ਮੈਂ ਮਾੜਾ ਜਿਹਾ ਘਰੇ ਜਾਵਾਂ, ਠੀਕ ਆ?
ਚੱਲ ਜਾ ਤੂੰ, ਮੈਂ ਕਰਦਾ ਫਿਰ।
ਹੁਣ ਜਦੋਂ ਇੱਥੇ ਹੈਗਾ ਹੀ ਆ।
ਹਾਂ, ਮੈਂ ਇੱਥੇ ਹੀ ਆ ਕੋਈ।
ਠੀਕ ਆ, ਠੀਕ ਆ, ਓਕੇ।
ਓਕੇ।
ਕੱਲਾ ਹੀ ਆ ਅੱਜ ਤਾਂ, ਉਹ ਤਾਂ ਚੱਲ ਗਿਆ, ਹੁਣ ਇਹਨੂੰ ਲਾਉਣੇ ਚੱਲ ਗੱਲਾਂ ਜੇ। ਕਿੱਦਾਂ?
ਹਾਂ, ਕੀ ਹਾਲ ਆ? ਕਿੱਧਰ ਫਿਰਦਾ ਏ?
ਵਧੀਆ, ਮੈਂ ਤਾਂ ਤੁਹਾਨੂੰ ਦੇਖਣ ਆਇਆ ਸੀ।
ਅੱਛਾ, ਹੋਰ ਠੀਕ ਠਾਕ ਆ?
ਹਾਂ, ਮੈਂ ਤਾਂ ਵਧੀਆ, ਤੂੰ ਕਿਵੇਂ ਕੱਲਾ ਹੀ ਲੱਗਾ ਆ?
ਕੱਲਾ ਨੀ, ਉਹ ਹੁਣੀ ਗਿਆ ਯਾਰ, ਉਹਨੂੰ ਕੰਮ ਸੀ ਘਰੇ ਕੋਈ।
ਹੁਣ ਇਹ ਕੀ ਯਾਰ, ਮੈਂ ਰੋਜ਼ ਹੀ ਵੇਹਨਾ ਗਾ, ਉਹ ਰੋਜ਼ ਹੀ ਭੱਜ ਜਾਂਦਾ ਗਾ ਤੈਨੂੰ ਇੱਥੇ ਛੱਡ ਕੇ।
ਨਹੀਂ ਨਹੀਂ, ਤੈਨੂੰ ਲੱਗਦਾ ਬਈ, ਬਰੋਬਰ ਕੰਮ ਕਰਦਾ, ਹੁਣੀ ਗਿਆ ਉਹ ਤਾਂ।
ਯਾਰ ਉਹ ਘੱਟ ਕੰਮ ਕਰਦਾ, ਤੂੰ ਜ਼ਿਆਦਾ ਕੰਮ ਕਰਦਾ।
ਨਹੀਂ ਯਾਰ, ਤੈਨੂੰ ਹੀ ਲੱਗਦਾ, ਕਿਉਂ?
ਉਹ ਯਾਰ ਉਦਣ ਤੂੜੀ ਵਾਲੀ ਮਸ਼ੀਨ ਆਈ ਸੀ, ਉਦਣ ਵੀ ਉਹ ਭੱਜ ਗਿਆ ਸੀਗਾ। ਜਿੱਦਣ ਵੱਧ ਕੰਮ ਹੁੰਦਾ ਉਦਣ ਉਹ ਭੱਜ ਜਾਂਦਾ। ਗੱਡੀ ਗੁੱਡੀ ਦਾ ਤੇ ਚੱਲ ਕੱਪੜਾ ਹੀ ਮਾਰਦਾ, ਫਿਰ ਕੀ ਹੋ ਗਿਆ।
ਹਾਂ ਯਾਰ, ਇਹ ਤਾਂ ਤੇਰੀ ਗੱਲ ਸਹੀ ਹੈ। ਜਿੱਦੇ ਕਪੈਨ ਆਈ ਸੀ ਵੱਡੀ, ਉਹ ਉਹਦੇ ਵੀ ਨਹੀਂ ਹੈਗਾ ਸੀ, ਉਹਦੇ ਹੀ ਮੈਂ ਇਕੱਲੇ ਨੇ ਧੋਤੀ ਸੀਗੀ ਤੇ ਆਹ ਤੂੜੀ ਵਾਲੀ ਮੈਂ ਇਕੱਲੇ ਨੇ ਧੋਤੀ।
ਹਾਂ ਹਾਂ, ਤਾਈਓ ਨਾ ਭੱਜ ਜਾਂਦਾ ਹੈਗਾ ਔਖੇ ਕੰਮ ਵਾਰੀ।
ਮੋਟਰਸਾਈਕਲ ਵਾਲੇ ਤਾਂ ਫਿਰ ਸੌਖਾ ਹੀ ਆ ਨਾ ਧੋਣਾ, ਗੱਡੀ ਵੀ ਧੋਣੀ ਸੌਖੀ ਆ। ਗੱਲ ਤਾਂ ਤੇਰੀ ਸਹੀ ਹੈ ਯਾਰ, ਗੱਲ ਤਾਂ ਸੋਚਣ ਵਾਲੀ ਹੈ ਯਾਰ।
ਹਮ, ਚੱਲ ਮੈਂ ਚੱਲਦਾ, ਪਰ ਮੇਰੀ ਗੱਲ ਤੇ ਧਿਆਨ ਦੇਈਂ, ਪਰ ਕਿਸੇ ਨੂੰ ਦੱਸੀ ਨਾ।
ਕੋਈ ਨੀ, ਕੋਈ ਨੀ। ਨਹੀਂ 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 ਦੱਸਦਾ ਯਾਰ। ਯਾਰ ਗੱਲ ਤਾਂ ਇਹ ਸਹੀ ਕਰ ਗਿਆ ਯਾਰ, ਉਹ ਆਪ ਭੱਜ ਜਾਂਦਾ ਵਾ। ਕੋਈ ਨੀ, ਹੁਣ ਵੇਹਨੇ ਆ।
ਲੈ ਇੱਕ ਦੇ ਤਾਂ ਲਾਂ ਦੀ ਅੱਗ, ਹੁਣ ਦੇਖੀ ਜਦੋਂ ਲੜਨਗੇ ਸਵਾਦ ਵੇਖੀ ਕਿੰਨਾ ਆਉਂਦਾ, ਆਨੰਦ ਹੀ ਵੱਜ ਜਾਣਗੇ।
ਦੇਖਦੇ ਆ ਭਾਜੀ ਅੰਦਰ ਬੈਠਾ ਤਾਂ ਧਵਾ ਲੈਨੇ ਆ। ਹਾਂ ਵੀ ਲਾਡੀ ਵੀਰ, ਕਿੱਦਾਂ?
ਹਾਂਜੀ, ਕੀ ਹਾਲ ਆ ਵੀਰ?
ਵਧੀਆ ਵਧੀਆ ਯਾਰ, ਮੋਟਰਸਾਈਕਲ ਤਾਂ ਉਦੋਂ ਮੈਂ ਜਾਣਾ ਜਲਦੀ ਕਿਤੇ।
ਕੋਈ ਨੀ ਵੀਰ, ਧੋ ਦਿੰਨੇ ਆ ਜੀ। ਹਾਂ ਵੀਰ, ਪਾਣੀ ਦਾ ਮਾਰਤਾ ਵਾ ਮੋਟਰਸਾਈਕਲ ਤੇ।
ਕੀ ਸੇਵਾ ਹੋ ਗਈ ਵੀਰ?
ਨਹੀਂ ਨਹੀਂ, ਬਸ ਕੋਈ ਨੀ, ਆਪਾਂ ਬਾਅਦ ਚ ਕਰ ਲੈਣਾ।
ਨਹੀਂ ਯਾਰ, ਤਾਂ ਵੀ ਦੱਸ ਵੀਰ।
ਨਹੀਂ ਨਹੀਂ, ਬਸ ਬਸ।
ਚੱਲ ਠੀਕ ਆ, ਖਾਣਾ ਵੀਰ।
ਠੀਕ ਹੈ ਜੀ।
ਚੱਲ ਠੀਕ ਆ ਵੀਰ।
ਓਕੇ।
ਚੱਲ ਯਾਰ ਚੱਲੀਏ, ਵੀ ਜਰਾ ਇਕੱਲਾ ਲੱਗਾ ਹੋਣਾ, ਜਾ ਕੇ ਕੰਮ ਧੰਦਾ ਕਰਾਈਏ। ਉਹ ਤੂੰ ਕਿੱਦਾਂ ਇੱਥੇ ਬੈਠਾ?
ਚੱਲ ਉਹਦੇ ਵਾਂਗ ਲਾ ਕੇ। ਕਿਵੇਂ ਆ ਬਾਈ?
ਵਧੀਆ,
ਹੋਰ ਆ ਜਾ ਬਹਿ ਜਾ।
ਮੈਂ ਬੈਠਾ ਹੀ ਆ, ਹੋਰ ਦੱਸ
ਠੀਕ ਆ, ਹੋਰ ਕੀ ਦੱਸ।
ਕੀ ਬਣਦਾ?
ਕੁਛ ਨੀ, ਤੁਸੀਂ ਦੱਸੋ ਕਿਵੇਂ, ਕੰਮ ਤੇ ਨੀ ਗਏ ਅੱਜ?
ਕੰਮ ਤੇ ਚੱਲਿਆ, ਉੱਥੋਂ ਆਇਆ ਸੀ, ਮੈਨੂੰ ਕੰਮ ਸੀ ਥੋੜਾ ਜਿਹਾ, ਉੱਥੋਂ ਮੈਂ ਆਇਆ ਸੀਗਾ।
ਅੱਛਾ ਠੀਕ ਆ, ਤੇ ਦੂਜਾ ਤੇਰੇ ਨਾਲ ਦਾ?
ਨਾਲ ਦਾ ਉੱਥੇ ਹੀ ਹੋਣਾ ਲੱਗਾ ਹੋਊਗਾ।
ਠੀਕ ਹੈ।
ਹਾਂ।
ਯਾਰ ਉਹ ਤਾਂ ਕੰਮ ਕੁੰਮ ਹੀ ਨਹੀਂ ਕਰਦਾ, ਬਹਾਨੇ ਲਾਈ ਜਾਂਦਾ ਜਿਹੜਾ ਆਉਂਦਾ, ਜਦੋਂ ਤੂੰ ਹੁੰਦਾ ਉਦੋਂ ਹੀ ਕੰਮ ਕਰਦਾ ਗਾ।
ਉਹ ਕਿਹੜੇ ਬਹਾਨੇ ਲਾਉਂਦਾ ਭਰਾਵਾ, ਸਹੀ ਕੰਮ ਕਰਦਾ। ਮੈਂ ਉੱਥੇ ਹੁੰਦਾ ਤੇ ਮੇਰੇ ਨਾਲ ਵਧੀਆ ਕੰਮ ਕਰਦਾ, ਹੁਣ ਵੀ ਉਹਦੇ ਆਸਰੇ ਸਰਵਿਸ ਸਟੇਸ਼ਨ ਛੱਡ ਕੇ ਆਇਆ ਸਾਰਾ।
ਉਹ ਨਹੀਂ, ਹੁਣੇ ਯਾਰ ਮੈਂ ਦੇਖਿਆ ਤੇ ਗੱਡੀ ਗੜੀ ਸਕੂਟਰ ਖੜਾ ਕੋਈ ਨਹੀਂ, ਉਹ ਕੁਰਸੀ ਤੇ ਬੈਠਾ ਸੀ ਆਰਾਮ ਨਾਲ।
ਨਹੀਂ, ਉਹ ਤਾਂ ਧੋਤਾ ਸੀ ਉਹਨੇ ਮੈਨੂੰ ਲੱਗਦਾ ਸਕੂਟਰ, ਅੱਜ ਕੋਈ ਹੋਰ ਆ ਗਿਆ ਹੋਣਾ ਤੇ ਕੋਈ ਕਹਿ ਨਹੀਂ ਸਕਦੇ।
ਹਮ।
ਕੰਮ ਤਾਂ ਪੂਰਾ ਕਰਦਾ। ਤੈਨੂੰ ਕੌਣ ਆਂਦਾ ਵੈਸੇ ਕੰਮ ਨਹੀਂ ਕਰਦਾ ਉਹ?
ਉਹ ਯਾਰ ਮੈਂ ਗਿਆ ਸੀ, ਮੇਰੇ ਨਾਲ ਦੇ ਵੀ ਗਿਆ ਸੀ ਦੋ ਤਿੰਨ ਵਾਰੀ।
ਹਾਂ।
ਉਹ ਕਹਿੰਦੇ ਬਹਾਨਾ ਲਾ ਕੇ ਮੋੜ ਦਿੰਦਾ, ਕਦੀ ਲਾਈਟ ਹੈ ਨੀ, ਕਦੀ ਕੋਈ ਹੈ ਨੀ।
ਅੱਛਾ।
ਉਹ ਫਿਰ ਹੁਣ ਗਏ ਨਹੀਂ ਉਹਦੇ ਕੋਲੇ, ਤਾਂ ਹੀ ਹੁਣ ਫਸ ਕੇ ਜਾਂਦੇ ਆ।
ਅੱਛਾ, ਆਹ ਗੱਲ ਆ। ਚੱਲ ਠੀਕ ਆ ਯਾਰ, ਮੈਂ ਵੀ ਜਾ ਕੇ ਵੇਖਦਾ, ਮੈਂ ਵੀ ਤੇਰੀ ਗੱਲ ਤੇ ਗੌਰ ਕਰਦਾ ਜਾ ਕੇ, ਮੈਂ ਵੀ ਉਹਨੂੰ ਪੁੱਛਦਾ ਵੀ ਕਿਉਂ ਤੂੰ ਗੱਡੀਆਂ ਮੋੜ ਦਿੰਨਾ।
ਠੀਕ ਆ। ਆ ਜਾ ਕੇ
ਠੀਕ ਆ।
ਪਹਿਲਾਂ ਲਾਡੀ ਨੂੰ ਗੱਲਾਂ ਆਂਦੀ, ਹੁਣ ਇਹਨੂੰ ਲਾਦੀ, ਹੁਣ ਦੋਨੇ ਲੜਨਗੇ ਤਾਂ ਸਵਾਦ ਆਊਗਾ। ਚੱਲ ਵੇਹਨੇ ਆ ਲੜਦਿਆਂ ਨੂੰ।
ਯਾਰ ਵਾਕਈ ਸਰਵਿਸ ਸਟੇਸ਼ਨ ਦਾ ਵਿਹਲਾ ਮੈਨੂੰ ਲੱਗਦਾ, ਮੁੰਡੇ ਦੀ ਗੱਲ ਸਹੀ ਸੀ, ਮੋੜ ਦਿੰਦਾ ਗਾਹਕਾਂ ਨੂੰ ਇਹ। ਜਾ ਕੇ ਕਰਦਾ ਦੋ ਦੋ ਹੱਥ ਦੇ ਨਾਲ ਅੱਜ। ਕਿਵੇਂ ਆ, ਵਿਹਲਾ ਬੈਠਾ?
ਵਿਹਲਾ ਕੋਈ ਆਇਆ ਹੀ ਨਹੀਂ ਕੰਮ ਆ, ਵਿਹਲਾ ਹੀ ਬਹਿਣਾ, ਕੀ ਕਰਨਾ।
ਆਇਆ ਨਹੀਂ ਕਿ ਮੋੜਤਾ?
ਉਹ ਭਰਾਵਾ ਕੋਈ ਨਹੀਂ ਮੁੜਿਆ, ਤੈਨੂੰ ਕਿਹਨੇ ਕਿਹਾ?
ਮੈਨੂੰ ਆਖਣ ਨੇ ਆਖਤਾ।
ਉਹ ਇੱਕ ਮੋੜਿਆਗਾ, ਉਹ ਯਾਰ ਪੰਪ ਦੀ ਬੋਕੀ ਜੀ ਖਰਾਬ ਹੋ ਗਈ ਸੀਗੀ ਤਾਂ ਕਰਕੇ ਮੋੜਤਾ, ਨਹੀਂ ਤਾਂ ਮੋੜਨਾ ਥੋੜੀ ਸੀ।
ਪੰਪ ਤਾਂ ਆਪਣਾ ਵਧੀਆ ਚੱਲਦਾ ਸੀ, ਬੋਕੀ ਨੂੰ ਕੀ ਹੋ ਗਿਆ?
ਹਾਂ ਤੇ ਫਿਰ ਤੂੰ ਕਿਹੜਾ ਕੰਮ ਕਰਾਉਣਾ? ਤੂੰ ਵੀ ਕਹਿ ਦਿੰਦਾ ਮੈਨੂੰ ਘਰੋਂ ਫੋਨ ਆ ਗਿਆ, ਮੈਨੂੰ ਆਹ ਕੰਮ ਆ, ਮੈਂ ਚੱਲਿਆ, ਮੈਨੂੰ ਇੱਥੇ ਜਾਣਾ, ਮੈਨੂੰ ਉੱਥੇ।
ਮੈਂ ਤਾਂ ਇੱਕ ਦਿਨ ਗਿਆ ਤੇ ਕੀ ਆਖਰ ਆ ਗਈ, ਤੈਨੂੰ ਕੌਣ ਆਂਦਾ?
ਇੱਕ ਦਿਨ ਕਿਉਂ, ਮੈਨੂੰ ਵੀ ਆਖਣ ਵਾਲਿਆਂ ਨੇ ਆਖਤਾ ਜਿਵੇਂ ਤੈਨੂੰ ਕਹਿਤਾ।
ਐਵੇਂ ਕਿਵੇਂ ਤੈਨੂੰ ਆਖਣ ਵਾਲਾ ਨੇ ਆਪ ਜੀ, ਮੈਂ ਤਾਂ ਬਰਾਬਰ ਕਰਾਉਣਾ ਵਾ।
ਕਦੋਂ ਕਰਾਉਣਾ ਭਰਾਵਾ, ਤੂੰ ਭੱਜ ਜਾਂਦਾ ਵਿੱਚੋਂ।
ਏ ਲੜ ਪਏ, ਨੰਦ ਹੀ ਆ ਗਏ।
ਜਦੋਂ ਕੋਈ ਵੱਡਾ ਸਾਧਨ ਆ ਜਾਂਦਾ ਤੇ ਉਦੋਂ ਤੂੰ ਭੱਜ ਜਾਂਦਾ, ਜਦੋਂ ਮੋਟਰਸਾਈਕਲ ਧੋਣਾ ਹੁੰਦਾ, ਗੱਡੀ ਧੋਣੀ ਹੁੰਦੀ, ਉਹ ਤਾਂ ਸੌਖਾ ਹੀ ਹੈ ਕੰਮ, ਪਾਣੀ ਮਾਰ ਕੇ ਫਿਰ ਵੀ ਭੱਜ ਹੀ ਜਾਂਦਾ ਤੂੰ।
ਮੈਂ ਕਿੱਥੇ ਭੱਜਦਾ, ਬਰਾਬਰ ਤਾਂ ਤੇਰੇ ਤੋਂ ਆਉਣਾ ਵਾ।
ਉਹ ਜਾ ਭਰਾਵਾ, ਰੋਜ਼ ਹੀ ਜਾਂਦਾ ਤੂੰ, ਤੇਰਾ ਕਿਹੜਾ ਇੱਕ ਦਿਨ ਦਾ ਕੰਮ ਆ।
ਉਹ ਜਾ ਭਰਾਵਾ, ਤੈਨੂੰ ਕੌਣ ਆਂਦਾ ਰੋਜ਼ ਜਾਣਾ ਵਾ?
ਮੈਨੂੰ ਵੀ ਆਖਣ ਵਾਲਿਆਂ ਨੇ ਆਖਤਾ।
ਤੇ ਨਹੀਂ ਜੇ ਮੈਂ ਚਲਾਇਆ ਨਾ ਘਰੇ ਤੇ ਮਗਰੋਂ ਤੂੰ ਵੀ ਗਾਹਕਾਂ ਨੂੰ ਮੋੜ ਦਿੰਨਾ, ਗੱਲ ਤਾਂ ਬਰਾਬਰ ਹੀ ਆ ਫਿਰ।
ਬਰਾਬਰ ਵਾਲੇ ਬਰਾਬਰ ਤੂੰ ਆਪੇ ਕਰ ਲੈ, ਮੈਂ ਤਾਂ ਨਹੀਂ ਕਰਦਾ। ਜਾ ਯਾਰ ਤੂੰ ਸਾਂਭ ਆਪਦਾ ਸਰਵਿਸ ਸਟੇਸ਼ਨ।
ਜਾ ਯਾਰ, ਖਾਲ ਲੂਗਾ।
ਚੱਲ ਆਪਦੇ ਲਿਹਾਜੀ ਨੂੰ ਫੋਨ ਲਾ ਕੇ ਦੱਸਦੇ ਆ ਲੜ ਪਏ ਆ। ਹੈਲੋ ਅਮਰਤ, ਕਿਵੇਂ ਆ? ਹਾਂ, ਤੇਰੇ ਯਾਰ ਲੜ ਪਏ ਈ, ਲਾਡੀ ਤੇ ਹੈਪੀ। ਹੂੰ ਭਰਾਵਾ ਕੰਮ ਤੇ ਲੱਗੇ ਸੀ, ਮੈਂ ਕਿਹਾ ਕਿੱਧਰ ਐਵੇਂ ਇਕੱਲੇ ਫਿਰਦੇ ਆ, ਲੜਾ ਦਈਏ ਮਾੜਾ ਜਿਹਾ, ਚੁਗਲੀ ਲਾ ਦੀ ਮੈਂ ਭਰਾਵਾ ਦੋਨਾਂ ਨੂੰ ਇਕੱਲੇ ਇਕੱਲੇ ਨੂੰ ਸੱਦ ਕੇ। ਹਾਂ ਚੱਲ ਠੀਕ ਆ, ਤੈਨੂੰ ਮੈਂ ਬਾਅਦ ਚੋਂ ਮਿਲਦਾ, ਫਿਰ ਦੱਸਦਾ ਪੂਰੀ ਗੱਲ। ਠੀਕ ਆ, ਚੱਲ ਚੰਗਾ।
ਯਾਰ ਅਸੀਂ ਤਾਂ ਐਵੇਂ ਹੀ ਲੜ ਪਏ ਉਹਦੇ ਪਿੱਛੇ ਲੱਗ ਕੇ, ਇਹਦਾ ਸਿਰੇ ਦਾ ਚਗਲਾ ਬੰਦਾ। ਨਾਲੇ ਹੈਪੀ ਨੂੰ ਮੈਂ ਬੋਲਿਆ ਵੱਡਾ ਮੇਰੇ ਤੋਂ ਯਾਰ, ਨਾਲੇ ਉਹ ਤੋਂ ਮਾਫੀ ਮੰਗਦਾ, ਨਾਲੇ ਉਹਨੂੰ ਮੈਂ ਦੱਸਦਾ ਵੀ ਉਹਨੇ ਉਂਗਲਾਂ ਲਾਈਆਂ।
ਨਹੀਂ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ, ਪਹਿਲਾਂ ਇਹਤੋਂ ਲੜ ਕੇ ਤੁਰ ਗਿਆ ਤੇ ਹੁਣ ਇੱਧਰ ਨੂੰ ਪਤਾ ਨਹੀਂ ਕੀ ਲੈਣ ਤੁਰਿਆ ਆਉਂਦਾ। ਉਹ ਨਹੀਂ ਆ ਲੈਣ ਤੇ ਲੱਗ ਜਾਂਦਾ ਪਤਾ। ਹੁਣ ਕਿਵੇਂ ਵਾਪਸ ਆ ਗਿਆ?
ਉਹ ਬਾਈ ਸੌਰੀ ਯਾਰ, ਗਲਤੀ ਹੋ ਗਈ ਮੇਰੇ ਤੋਂ।
ਕਿਉਂ, ਹੁਣ ਕੀ ਹੋ ਗਿਆ?
ਗਲਤੀ ਹੋ ਗਈ ਬਾਈ ਯਾਰ, ਮੈਂ ਲੋਕਾਂ ਦੀ ਚੁੱਕ ਚ ਆ ਗਿਆ ਸੀ।
ਕਿਉਂ, ਲੋਕਾਂ ਦੀ ਚੁੱਕ 'ਚ ਕਿਵੇਂ ਆ ਗਿਆ ਤੂੰ?
ਮੈਂ ਧੰਨੇ ਦੀ ਚੁੱਕ ਚ ਆ ਗਿਆ ਸੀ।
ਉਹਨੇ ਤੈਨੂੰ ਕੀ ਆਖਿਆ ਸੀ?
ਉਹਨੇ ਕਿਹਾ ਸੀਗਾ ਵੀ ਹੈਪੀ ਕੰਮ ਨਹੀਂ ਕਰਦਾਗਾ, ਵੀ ਤੈਨੂੰ ਕਹਿ ਕੇ ਭੱਜ ਜਾਂਦਾ ਵਾ ਤੇ ਆਪ ਤੁਰਿਆ ਫਿਰਦਾ ਵਿਹਲਾ, ਤੇ ਤੂੰ ਸਾਰਾ ਦਿਨ ਇੱਥੇ ਇਕੱਲਾ ਹੀ ਫੱਬੀ ਜਾਂਦਾ, ਤਾਂ ਮੈਨੂੰ ਗੁੱਸਾ ਆ ਗਿਆ ਸੀ।
ਨਹੀਂ, ਉਹ ਤਾਂ ਠੀਕ ਆ, ਤੇ ਫਿਰ ਹੁਣ ਤੂੰ ਮੁੜ ਕਿਵੇਂ ਆਇਆ? ਪਹਿਲਾਂ ਤਾਂ ਤੂੰ ਦੱਸਿਆ ਨਹੀਂ।
ਯਾਰ ਜਦ ਮੈਂ ਤੇਰੇ ਨਾਲ ਲੜ ਕੇ ਗਿਆ ਤੇ ਉੱਥੇ ਨਾ ਧੰਨਾ ਕੰਧ ਨਾਲ ਬੈਠਾ ਸੀਗਾ, ਤੇ ਉਹ ਕਿਸੇ ਨਾਲ ਗੱਲ ਕਰਨ ਡਿਆ ਸੀ ਫੋਨ ਤੇ ਵੀ ਮੈਂ ਲੜਾ ਤੇ ਆ, ਮੈਂ ਉਹਨਾਂ ਨੂੰ ਉਂਗਲਾਂ ਲਾਤੀਆਂ, ਵੀ ਮੈਂ ਪਹਿਲਾਂ ਲਾਡੀ ਕੋਲੇ ਗਿਆ ਸੀ, ਬਾਅਦ ਚ ਉਹਦੇ ਕੋਲੇ ਹੈਪੀ ਕੋਲੇ ਗਿਆ।
ਹੂੰ। ਹਾਂ, ਆਇਆ ਸੀ ਮੇਰੇ ਕੋਲ।
ਹਾਂ, ਤੈਨੂੰ ਕੀ ਆਦਾ ਸੀਗਾ?
ਮੈਨੂੰ ਵੀ ਆਹੀ ਆਂਦਾ ਸੀ, ਉਹ ਪਿੱਛੋਂ ਗਾਹਕਾਂ ਨੂੰ ਮੋੜ ਦਿੰਦਾ।
ਹਾਂ, ਉਹਨੇ ਯਾਰ ਆਪ ਤਾਂ ਕੋਈ ਕਰਨਾ ਨਹੀਂ ਤੇ ਆਪਾਂ ਨੂੰ ਵੇਖ ਕੇ ਜਰਿਆ ਨਹੀਂ ਗਿਆ।
ਹਾਂ, ਕੋਈ ਨੀ, ਫਿਰ ਲਾ ਲੈਂਦੇ ਆ ਜਗਾੜ ਨੂੰ, ਬੁਲਾ ਲੈਂਦੇ ਆ ਤੇ ਕਰਦੇ ਆ ਕਟਾਪਾ ਦਾ ਲਵਾ ਕੇ।
ਸਹੀ ਗੱਲ ਹੈ, ਇੱਕ ਵਾਰੀ ਸਰਵਿਸ ਤਾਂ ਭਾਲਦਾ ਉਹ।
ਹਾਂ, ਫਿਰ ਨਾਲੇ ਸਹੀ ਵੀ ਹੋ ਜਾਊਗਾ।
ਹਾਂ ਚੱਲ ਕੋਈ ਨੀ, ਸੌਰੀ ਯਾਰ ਮੈਂ ਤੈਨੂੰ ਬੋਲਿਆ, ਤੂੰ ਵੱਡਾ ਮੇਰੇ ਤੋਂ।
ਚੱਲ ਕੋਈ ਨੀ, ਫਿਰ ਉਹਨੂੰ ਕਿਵੇਂ ਯਾਰ ਸਕੀਮ ਲਾ ਕੇ ਸੱਦੀਏ ਉਹਨੂੰ ਇੱਥੇ?
ਫੇਰ ਹੀ ਹਨਾ, ਨਾਲੇ ਉਹਦੀ ਸਰਵਿਸ ਕਰਾਂਗੇ।
ਹਾਂ, ਕਟਾਪਾ ਚੜ ਕੇ ਚੰਗਾ ਰੱਖ ਕੇ ਤੇ ਫਿਰ ਜਿਹੜਾ ਗਾਂਹ ਨੂੰ ਲੋਕਾਂ ਨੂੰ ਐ ਚੁਗਲੀ ਲਾਉਣ ਤੋਂ ਵੀ ਨਾ ਡਰਿਆ ਕਰੇ ਜਿਹੜਾ।
ਯਾਰ ਇਹੋ ਜਿਹਾ ਬੰਦਾ ਲੱਗਦਾ ਨਹੀਂ ਸੀ, ਪਰ ਇਹੋ ਜਿਹਾ ਨਿਕਲ ਗਿਆ ਨਾ ਇਹ।
ਸਹੀ ਗੱਲ ਆ, ਵੇਖ ਆਪਾਂ ਉਹਦੇ ਨਾਲ ਰਹਿੰਦੇ ਸੀ।
ਹਾਂ ਹਾਂ ਬਾਈ, ਕੀ ਹਾਲ ਆ?
ਹਾਂ ਵੀ ਮੁੰਡਾ, ਕਿਉਂ ਲੜੀ ਜਾਂਦੇ ਆ?
ਕੀ ਹਾਲ ਚਾਲ ਨੇ? ਬਹਿ ਜਾ ਇੱਥੇ।
ਆ ਬਾਈ ਤੂੰ ਇੱਥੇ ਬਹਿ ਜਾ।
ਵਧੀਆ ਜੀ ਵਧੀਆ, ਬੈਠ।
ਆ ਬਹਿ ਜਾ।
ਤੁਸੀਂ ਕਾਹਤੋਂ ਲੜੀ ਜਾਂਦੇ ਯਾਰ? ਮੈਂ ਤਾਂ ਤੁਹਾਡੀ ਆਵਾਜ਼ ਸੁਣ ਕੇ ਆਇਆ ਅੰਦਰ।
ਯਾਰ ਲੜਨਾ ਕਾਹਦਾ ਸੀ ਯਾਰ, ਆਹ ਸਾਡਾ ਦੋਵਾਂ ਦਾ ਵਧੀਆ ਕੰਮ ਚੱਲ ਪਿਆ ਇੱਥੇ ਸਰਵਿਸ ਸਟੇਸ਼ਨ ਦਾ। ਸਾਨੂੰ ਇੱਕ ਬੰਦਾ ਹੈਗਾ ਤੇ ਚੱਲ ਸਾਡਾ ਲਿਹਾਜੀ ਹੋਈ ਆ ਹੈਂ, ਉਹਨੇ ਪਹਿਲਾਂ ਤਾਂ ਇਹਨੂੰ ਚੁਗਲੀਆਂ ਲਾਈਆਂ, ਫਿਰ ਮੈਨੂੰ ਲਾਈਆਂ, ਸਾਨੂੰ ਆਪਸ ਚ ਲੜਾਤਾ। ਇਹ ਤਾਂ ਯਾਰ ਚੱਲਿਆ ਸੀ ਲੜ ਕੇ ਇੱਥੋਂ ਧੱਕੇ ਧੁੱਕੇ ਮਾਰ ਕੇ ਮੈਨੂੰ ਤੇ ਭੱਜ ਚੱਲਿਆ ਸੀ। ਜਦੋਂ ਇਹਨੇ ਗਾਂਹ ਜਾ ਕੇ ਵੇਖਿਆ, ਉੱਥੇ ਫੋਨ ਤੇ ਲੱਗਾ ਪਤਾ ਨਹੀਂ ਕਿਹਨੂੰ ਦੱਸੀ ਜਾਂਦਾ ਸੀਗਾ ਵੀ ਮੈਂ ਲੜਾ ਤੇ ਆ। ਇਹ ਸੁਣ ਕੇ ਆ ਗਿਆ, ਇਹ ਕਹਿੰਦਾ ਹੁਣ ਵੀ ਆਪਾਂ ਉਹਨੂੰ ਸਮਝਾਈਏ ਵੀ ਉਹਨੂੰ ਕਿਹੜੇ ਤਰੀਕੇ ਨਾਲ ਸਮਝਾਈਏ ਜਿਹੜਾ ਉਹਨੂੰ ਪਤਾ ਲੱਗ ਜੇ।
ਉਹਨੂੰ ਫੋਨ ਲਾ ਕੇ ਸੱਦੋ, ਮੈਂ ਆਪਦੇ ਵਾਲੇ ਫੋਨ ਤੇ ਫੋਨ ਲਾਉਣਾ, ਜੇ ਤੁਸੀਂ ਲਾਇਆ ਉਹਨੇ ਆਉਣਾ ਨਹੀਂਗਾ, ਮੇਰਾ ਉੱਪਰ ਨੰਬਰ ਨਾਲੇ ਆ ਜਾਊਗਾ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਤੂੰ ਐਂ ਕਰ, ਤੂੰ ਆ ਨੰਬਰ ਤੈਨੂੰ ਦੇ ਦਿੰਨੇ ਆ ਜੀ।
ਮੇਰੇ ਕੋਲੇ ਨੰਬਰ ਹੈ ਨਹੀਂਗਾ, ਪਰ ਨੰਬਰ ਹੈਗਾ।
ਚੱਲ ਯਾਰ
ਬਾਅਦ ਚ।
ਚੱਲ ਚੱਲ ਯਾਰ, ਨੰਬਰ ਪਾ ਦੋ ਨਾ ਮੇਰੇ ਫੋਨ 'ਚ।
ਭਰ ਕੇ ਲਾ ਹੀ ਦੇ ਯਾਰ ਉਹਨੂੰ, ਨਾਲੇ ਨਾ ਤੁਸੀਂ ਸੱਦ ਲਿਆ ਜੇ ਤੇ ਨਾਲੇ ਸਪੀਕਰ ਤੇ ਕਰ ਲਾ ਫੋਨ, ਨਾਲੇ ਪਤਾ ਲੱਗ ਜੂ ਕੀ ਜਾਂਦਾ। ਲਾਡੀ ਤੂੰ ਨਾ ਬੋਲੀ ਵਿੱਚ, ਨਾ ਮੈਂ ਬੋਲੂੰਗਾ ਇਕੱਲਾ ਬਈ, ਤੂੰ ਹੀ ਗੱਲ ਕਰੀ।
ਹੈਲੋ ਵੀਰੇ, ਧੰਨਾ ਬੋਲਦਾ? ਵੀਰੇ ਯਾਰ ਤੁਹਾਨੂੰ ਮਿਲਣਾ ਸੀਗਾ, ਸਰਵਿਸ ਸਟੇਸ਼ਨ ਤੇ ਆ ਜਾਓਗੇ? ਚਲੋ ਆ ਜਾਓ।
ਯਾਰ ਇਹਨੇ ਕਿਵੇਂ ਪਹਿਲੀ ਰਿੰਗ ਤੇ ਹੀ ਕਹਤਾ ਮੈਂ ਆ ਜਾਨਾ, ਕਿਵੇਂ ਜਾਣਦਾ ਸੀ ਤੈਨੂੰ?
ਬਹੁਤ ਚੰਗੀ ਤਰ੍ਹਾਂ ਇਹ ਵੀ ਜਾਣਦਾ ਮੈਨੂੰ, ਮੈਂ ਵੀ ਇਹਨੂੰ ਜਾਣਦਾ। ਅੱਗੇ ਇਹਨੇ ਮੇਰਾ ਵੀ ਕਿਸੇ ਨਾਲ ਪੇਚਾ ਪਵਾਤਾ ਸੀਗਾ।
ਅੱਛਾ, ਕੋਈ ਨਹੀਂ, ਫਿਰ ਅੱਜ ਰਲ ਕੇ ਹੀ ਬਦਲਾ ਲੈਨੇ ਆ ਤੈਨੇ।
ਕੋਈ ਨਹੀਂ, ਆਉਣ ਦਿਓ, ਆਉਣ ਦਿਓ।
ਉਹ ਮੈਨੂੰ ਲੱਗਦਾ ਤੁਰਿਆ ਹੀ ਆਉਂਦਾ ਯਾਰ।
ਬਣਦੀ ਰਹਿੰਦੀ ਵੀ ਨੀ ਮੇਰੇ ਨਾਲ। ਚੱਲ ਬਾਬਾ ਸੁੱਖ ਹੀ ਰੱਖੇ ਇਹਨੇ ਆ ਗਏ।
ਇੰਨੇ ਜਿਹੜੇ ਇਕੱਠੇ ਹੋਏ, ਕੰਮ ਖਤਰੇ ਵਾਲਾ ਹੀ ਲੱਗਦਾ।
ਬਣਾਈਏ ਮੋਰ। ਕਿਵੇਂ ਆ?
ਵਧੀਆ।
ਪਤਾ ਤਾਂ ਤੈਨੂੰ ਲੱਗ ਹੀ ਗਿਆ ਹੋਣਾ, ਤੈਨੂੰ ਕਾਹਤੋਂ ਸੱਦਿਆ, ਕਾਹਤੋਂ ਸੱਦਿਆ?
ਹਾਂ, ਮੈਨੂੰ ਕੀ ਪਤਾ।
ਲਿਆ ਫਿਰ ਲਾਉਣੇ ਆ ਪਤਾ, ਖੜ ਜਾ ਭਾ ਇਹਨੂੰ ਇੱਥੇ ਇੱਥੇ ਭਾ ਲੱਗ ਜਾਓ ਨਾਲ ਵੰਡੇ ਕੀ ਆ ਲਾਏਗਾ ਲੂਤੀਆਂ।
ਓਏ ਓਏ, ਨਹੀਂ ਯਾਰ ਬਾਈ ਯਾਰ ਮਾਫ ਕਰ ਦੋ ਯਾਰ।
ਮੰਗ ਮਾਫੀ, ਲਾਓ ਇਹਦੇ ਇੱਕ ਇੱਕ।
ਬਾਈ ਯਾਰ ਮਾਫ ਕਰ ਦੋ ਯਾਰ।
ਤੂੰ ਹੀ ਲਾ। ਹਾਂ ਚੱਲ ਯਾਰ, ਮਾਫੀ ਤੈਨੂੰ ਦਿੰਦੇ ਆ ਮਾਰ।
ਬਾਈ ਯਾਰ ਮਾਫ ਕਰ ਦੋ।
ਲਾਏਗਾ ਚੁਗਲੀ?
ਓ ਬਾਈ ਯਾਰ ਮਾਫ ਕਰ ਦੋ ਯਾਰ, ਹੱਥ ਜੋੜਦਾ ਤਾਂ ਬਾਈ।
ਲਾਏਗਾ? ਹਾਂ ਨਹੀਂ ਲਾਏਗਾ ਚੁਗਲੀ?
ਨਹੀਂ ਯਾਰ, ਨਹੀਂ ਯਾਰ।
ਲਾਏਗਾ? ਕਹਿ ਮਾਫੀ ਮੰਗਦਾ ਮੈਂ।
ਬਾਈ ਯਾਰ ਮਾਫੀ ਮੰਗਦਾ ਹੱਥ ਜੋੜ ਕੇ ਯਾਰ, ਛੱਡ ਦੋ।
ਉਧਰੋਂ ਵੀ ਮੰਗ, ਉਹਦੇ ਤੋਂ ਮੰਗ ਜਿਹਨੂੰ ਪਹਿਲਾਂ ਲੂਤੀ ਲਾਈ।
ਉਹ ਮਾਫ ਮਾਫ ਕਰ ਦੇ ਯਾਰ, ਮਾਫ ਕਰ
ਉਹ ਕੋਈ ਨਹੀਂ, ਕੋਈ ਨਹੀਂ ਯਾਰ, ਮੰਨ ਗਿਆ। ਹੁਣ ਤੋਂ ਕਰੇਗਾ ਕਦੇ ਗਲਤੀ?
ਦੇ। ਨਹੀਂ ਯਾਰ, ਨਹੀਂ ਯਾਰ।
ਲਾਏਗਾ ਕਿਸੇ ਨੂੰ ਚੁਗਲੀ? ਹਾਂ ਬਾ, ਇਹ ਤੈਨੂੰ ਸਮਝਾਉਣਾ ਸੀਗਾ।
ਜਾ ਜਾ ਭੱਜ ਜਾ, ਹੁਣ ਇੱਥੇ ਹੀ ਕਰਦਾ।
ਜਾ ਭੱਜ ਹੁਣ, ਨਹੀਂ ਤਾਂ ਹੋਰ ਲਾਵਾਂਗੇ। ਹਾਂਜੀ ਮਿੱਤਰੋ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਜੇ ਆਪਣੀ ਵੀਡੀਓ ਕਿਵੇਂ ਲੱਗੀ। ਬਾਕੀ ਆਪਣੇ ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਓ ਐਵੇਂ ਦੀਆਂ ਵੀਡੀਓ ਵੇਖਣ ਲਈ। Happy TV.
P B ਤੀਹ ਵਾਲੇ, ਸਤਿ ਸ਼੍ਰੀ ਅਕਾਲ ਜੀ।